ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਉੱਨੀ ਸਤੰਬਰ, ਪਿੰਡ ਪੰਜੂ ਕਲਾਲ ਅਜਨਾਲੇ ਦੇ ਨੇੜੇ ਆ ਜੀ। ਉੱਥੇ ਮਸ਼ੀਨ ਚੱਲ ਰਹੀ ਹੈ ਆਪਣੀ ਤੇ ਇਹ ਵੀਰਾਂ ਦੇ ਗਏ ਖੇਤ ਵਿੱਚ। ਪਹਿਲਾਂ ਤੇ ਵੀਰਾਂ ਨੂੰ ਇਹਨਾਂ ਦੇ ਸਰਪੰਚ ਨੇ ਜਾਂ ਇਹਨਾਂ ਦੇ ਮੋਹਤਬਰਾਂ ਨੇ ਕਹਿ ਛੱਡਿਆ ਕਿ ਤੁਹਾਡੇ ਆਉਣਗੇ, ਖਰਾਬਾ ਖਰੂਬਾ ਮਿਲੂਗਾ, ਤੁਹਾਨੂੰ ਵਿਖਾਉਣੇ ਪੈਣਗੇ, ਫਸਲ ਵਿਖਾਉਣੀ ਆ। ਤੇ ਫੇਰ ਪਹਿਲਾਂ ਪਾਣੀ ਬਹੁਤ ਜ਼ਿਆਦਾ ਸੀ, ਹੁਣ ਥੋੜਾ ਪਾਣੀ ਘਟਿਆ ਤੇ ਵੀਰਾਂ ਨੇ ਸੋਚਿਆ ਚੱਲ ਵਢਾ ਲਈਏ। ਮਸ਼ੀਨ ਆਪਣੀ ਆਈ ਤੇ ਆ ਦੋ ਫੇਰੇ ਲਾਏ ਤੇ ਮਸ਼ੀਨ ਬਾਰ-ਬਾਰ ਚੋਕ ਹੋਈ ਜਾਂਦੀ ਆ। ਇਹਨਾਂ ਦੇ ਆਹ ਹੁਣ ਮੁੰਜਰਾਂ ਏ ਜਿਹੜੀਆਂ ਪਾਣੀ ਦੇ ਵਿੱਚ ਡੁੱਬੀਆਂ ਸਾਰੀਆਂ, ਇਹ ਪੂਰੀਆਂ ਉੱਗੀਆਂ ਏ। ਥੋੜੇ ਜਿਹੇ ਦਾਣੇ ਨਾਲ ਇਹ ਦੋ ਫੇਰੇ ਲਾ ਕੇ ਕੱਢੇ ਆ। ਮਸ਼ੀਨ ਚੱਲੀ ਨਹੀਂ। ਮਸ਼ੀਨ ਉਹ ਦੂਜੇ ਖੇਤ ਥੋੜੇ ਜਿਹੇ ਉੱਚੇ ਆ, ਉਹਨਾਂ ਦੇ ਵਿੱਚੋਂ ਦੋ ਚਾਰ ਕੁਇੰਟਲ ਜਿਹੜੇ ਨਿਕਲ ਆਉਣਗੇ ਉਹਦੇ ਵਿੱਚ ਲਾਈ ਆ ਵੀ ਚਲੋ ਜਿਹੜੇ ਉੱਪਰ ਉੱਪਰ ਆਈਆਂ ਮੁੰਜਰਾਂ ਉਹ ਕੱਢ ਦਿੰਨੇ ਆ। ਤੇ ਆਹ ਵੇਖੋ ਜੀ, ਝੋਨੇ ਸਾਰੇ ਉੱਗੇ ਆ ਬਿਲਕੁਲ, ਕੋਈ ਵਿਰਲਾ ਦਾਣਾ ਜਿਹੜਾ ਉਹ ਬਚਿਆ ਹੈ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਇਹਨਾਂ ਦੇ ਪਹੁੰਚਿਆ ਵੀ ਕੋਈ ਨਹੀਂ। ਇਹਨਾਂ ਨੇ ਬੜੀ ਕੀਤੀ ਆ ਭੱਜ ਨੱਸ ਕੇ ਕੋਈ ਪਹੁੰਚ ਜੇ ਸਾਡੇ ਕੋਲ, ਕੋਈ ਨਾ ਕੁਝ ਮਿਲ ਜੇ ਸਾਨੂੰ। ਤੇ ਜਿਹੜੇ ਆਪਣੇ ਹੈਗੇ ਆ ਪਟਵਾਰੀ ਨੋਟ ਕਰਨ ਦੇ, ਲਿਖਣ ਦੇ, ਜਿਹੜੇ ਹੁਣ ਉਹ ਲਿਖਣ ਦੇ, ਜਿਹੜਾ ਇਹ ਪਿੰਡ ਦੇ ਪਰਲੇ ਪਾਸੇ ਸੱਕੀ ਆ, ਸੱਕੀ ਵਾਲੇ ਜਿਹੜਾ ਉੱਥੇ ਜ਼ਿਆਦਾ ਪਾਣੀ ਆਇਆ, ਉਹ ਬਿਲਕੁਲ ਖਰਾਬ ਹੋ ਗਿਆ ਝੋਨਾ। ਉਹਨਾਂ ਦਾ ਨੋਟ ਕਰਕੇ ਖੜਿਆ, ਇਹਨਾਂ ਦਾ ਨਹੀਂ ਖੜਿਆ ਕਿ ਇਹਨਾਂ ਦਾ ਝੋਨਾ ਦਿਖ ਰਿਹਾ ਹੈ, ਪਰ ਬਚਿਆ ਤੇ ਇਹਨਾਂ ਦਾ ਵੀ ਕੁਝ ਨਹੀਂ ਹੈ। ਸਾਰੀਆਂ ਮੁੰਜਰਾਂ ਗਲੀਆਂ ਏ, ਉੱਗੀਆਂ ਵਾ, ਨਾ ਇਹ ਮੰਡੀ ਵਿਕਣੀਆਂ ਏ ਤੇ ਨਾ ਇਹਨਾਂ ਦਾ ਕੋਈ ਪੈਸਾ ਵਟਿਆ ਜਾਣਾ। ਇਹ ਬੇਨਤੀ ਆ ਕਿ ਜਿਹੜਾ ਵੀਰ ਕੋਈ ਮਦਦ ਕਰ ਸਕਦਾ ਇਹਨਾਂ ਦੀ, ਇਹਨਾਂ ਦੀ ਜ਼ਰੂਰ ਮਦਦ ਕਰੋ, ਇੱਥੇ ਪਹੁੰਚੋ। ਇਹ ਦੋ ਤਿੰਨ ਪਿੰਡ ਆ, ਨੇਪਾਲ ਪਿੰਡ ਆ, ਪੰਜੂ ਕਲਾਲ ਆ, ਦੋ ਤਿੰਨ ਪਿੰਡ ਹੋਰ ਲਾਗੇ ਹੈਗੇ ਆ। ਇਹਨਾਂ ਵੀਰਾਂ ਦੀ ਥੋੜੀ ਜਿਹੀ ਮਦਦ ਕਰੋ ਪਹੁੰਚ ਕੇ ਇੱਥੇ, ਜਿਹੜੇ ਵੀਰ ਪਹੁੰਚ ਸਕਦੇ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।